ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਜਿਵੇਂ ਕਿ ਹਰ ਇੱਕ ਬੰਦੇ ਦੇ ਕੁਝ ਸੁਪਨੇ ਹੁੰਦੇ ਆ ਜਾਂ ਕੁਝ ਉਹਦੇ ਗੋਲ ਹੁੰਦੇ ਆ ਜਿਹੜੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਕਰਨਾ ਚਾਹੁੰਦਾ। ਜਿਵੇਂ ਕਿਸੇ ਨੇ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਪੈਸਾ ਇਕੱਠਾ ਕਰਨਾ ਹੁੰਦਾ ਤੇ ਜਾਂ ਫਿਰ ਕਿਸੇ ਨੇ ਬੱਚਿਆਂ ਦੀ ਮੈਰਿਜ ਦੇ ਵਾਸਤੇ ਪੈਸਾ ਇਕੱਠਾ ਕਰਨਾ ਹੁੰਦਾ। ਕਿਉਂਕਿ ਅੱਜ ਕੱਲ ਪੜ੍ਹਾਈ ਹੋਈ ਜਾਂ ਬੱਚਿਆਂ ਦੀ ਮੈਰਿਜ ਹੋਈ ਜਾਂ ਆਪਾਂ ਹੋਰ ਕੋਈ ਆਪਣਾ ਜਿਹੜਾ ਟਾਸਕ ਆ ਜਾਂ ਰੋਲ ਪੂਰਾ ਕਰਨਾ ਚਾਹੁੰਦੇ ਆ, ਤਾਂ ਉਸ ਵਾਸਤੇ ਆਪਾਂ ਨੂੰ ਇੱਕ ਵੱਡੇ ਫੰਡ ਦੀ ਜ਼ਰੂਰਤ ਹੁੰਦੀ ਹੈ ਜਾਂ ਬਹੁਤ ਜ਼ਿਆਦਾ ਪੈਸੇ ਦੀ ਜ਼ਰੂਰਤ ਹੁੰਦੀ ਹੈ। ਪਰ ਜੇਕਰ ਆਪਾਂ ਸ਼ੁਰੂ ਦੇ ਵਿੱਚ ਹੀ ਥੋੜਾ ਥੋੜਾ ਪੈਸਾ ਅਲੱਗ ਤੋਂ ਰੱਖਦੇ ਜਾਈਏ ਜਾਂ ਇਕੱਠਾ ਕਰਦੇ ਜਾਈਏ ਜਾਂ ਕਿਸੇ ਸਕੀਮ ਦੇ ਵਿੱਚ ਲਾਉਂਦੇ ਜਾਈਏ, ਤਾਂ ਆਪਾਂ ਨੂੰ 15-20 ਸਾਲਾਂ ਬਾਅਦ ਇਹ ਚੀਜ਼ ਦੀ ਆਪਣੀ ਟੈਨਸ਼ਨ ਖਤਮ ਹੋ ਜਾਵੇ, ਆਪਾਂ ਨੂੰ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਪੈਸਾ ਨਹੀਂ ਹੈ ਆਪਣੇ ਕੋਲੇ ਜਾਂ ਬੱਚਿਆਂ ਦੀ ਮੈਰਿਜ ਦੇ ਵਾਸਤੇ ਆਪਣੇ ਕੋਲੇ ਪੈਸਾ ਨਹੀਂ ਹੈ। ਤਾਂ ਇਸੇ ਤਰ੍ਹਾਂ ਦੀ ਅੱਜ ਇੱਕ ਸਕੀਮ ਦੇ ਬਾਰੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ, ਜਿਹੜੀ ਬਿਲਕੁਲ ਰਿਸਕ ਫਰੀ ਸਕੀਮ ਆਗੀ, ਗਵਰਨਮੈਂਟ ਦੀ ਸਰਕਾਰੀ ਸਕੀਮ ਆ, ਜਿਸ ਦੇ ਵਿੱਚ ਆਪਾਂ ਮਹੀਨੇ ਦੇ ਵਿੱਚ ਇੱਕ ਛੋਟੀ ਜਿਹੀ ਰਕਮ ਨਿਵੇਸ਼ ਕਰਕੇ ਜਾਂ ਫਿਰ ਜਮ੍ਹਾਂ ਕਰਕੇ 15-20 ਸਾਲਾਂ ਦੇ ਵਿੱਚ 19-20 ਲੱਖ ਰੁਪਏ ਦਾ ਫੰਡ ਬਣਾ ਸਕਦੇ ਹਾਂ। ਤਾਂ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ, ਉਸੇ ਸਕੀਮ ਬਾਰੇ ਜਾਣਕਾਰੀ ਦੇਵਾਂਗੇ। ਤਾਂ ਦੋਸਤੋ, ਇਹ ਸਕੀਮ ਆ ਜਿਹੜੀ, ਇਹ ਪੋਸਟ ਆਫਿਸ ਦੀ PPF scheme ਆ ਗਈ, ਸਰਕਾਰੀ ਸਕੀਮ ਆ। ਇਸ ਸਕੀਮ ਦੇ ਵਿੱਚ ਜੇਕਰ ਆਪਾਂ ਨਿਵੇਸ਼ ਕਰਦੇ ਆ, ਆਪਣਾ ਪੈਸਾ ਜਮ੍ਹਾਂ ਕਰਦੇ ਆ ਜਾਂ ਪੈਸਾ ਲਗਾਉਣੇ ਆ, ਤਾਂ 15 ਸਾਲਾਂ ਬਾਅਦ ਆਪਾਂ ਨੂੰ 19-20 ਲੱਖ ਰੁਪਈਆ ਮਿਲ ਜਾਊਗਾ, ਜਿਹਦੇ ਨਾਲ ਆਪਾਂ ਆਪਣੇ ਜਿਹੜੇ ਵੀ ਟਾਸਕ ਨੇ ਉਹ ਪੂਰੇ ਕਰ ਸਕਦੇ ਹਾਂ। ਹਾਂਜੀ ਦੋਸਤੋ, ਜਿਹੜਾ ਇਹ ਪੋਸਟ ਆਫਿਸ PPF scheme ਆ ਗਈ, ਇਹ ਸਕੀਮ ਕੀ ਆ? ਤਾਂ ਇਹ ਇੱਕ ਸਰਕਾਰੀ ਸਕੀਮ ਆ। ਇਹ ਪੋਸਟ ਆਫਿਸ ਦੀ ਇੱਕ ਪਬਲਿਕ ਪ੍ਰੋਵੀਡੈਂਟ ਫੰਡ ਸਕੀਮ ਆ ਗਈ। ਇਸ ਤੋਂ ਬਾਅਦ ਦੋਸਤੋ ਵੀ ਇਹ ਸਕੀਮ ਦੇ ਕੀ ਫਾਇਦੇ ਨੇ, ਤਾਂ ਇਹ ਸਕੀਮ ਦਾ ਸਭ ਤੋਂ ਪਹਿਲਾ ਵੱਡਾ ਫਾਇਦਾ ਹੈਗਾ ਜਿਹੜਾ, ਕਿਉਂਕਿ ਇਹ ਸਰਕਾਰੀ ਸਕੀਮ ਆ ਤੇ ਆਪਣਾ ਪੈਸਾ ਜਿਹੜਾ ਬਿਲਕੁਲ ਸੁਰੱਖਿਅਤ ਰਹੂਗਾ। ਆਪਾਂ ਨੂੰ ਆਪਣੇ ਪੈਸੇ ਡੁੱਬਣ ਦਾ ਬਿਲਕੁਲ ਵੀ ਇਹਦੇ ਵਿੱਚ 1% ਵੀ ਚਾਂਸ ਨਹੀਂ ਹੈ। ਉਸ ਤੋਂ ਬਾਅਦ ਦੂਸਰਾ ਫਾਇਦਾ ਇਹਦਾ, ਵੀ ਕੋਈ ਆਪਾਂ ਨੂੰ ਡਰ ਨਹੀਂ ਆ, ਕੋਈ ਰਿਸਕ ਨਹੀਂ ਆ ਵੀ ਆਪਣਾ ਪੈਸਾ ਘਟ ਜਾਊਗਾ, ਜਾਂ ਫਿਰ ਆਪਾਂ ਨੂੰ ਕੋਈ ਹੋਰ ਐਸਾ ਵੈਸਾ ਡਰ ਨਹੀਂ ਵੀ ਆਪਣੇ ਪੈਸੇ ਦਾ ਕੋਈ, ਮਤਲਬ ਕਿ ਆਪਣਾ ਪੈਸਾ ਲਾਸਟ ਤੇ ਆਪਾਂ ਨੂੰ ਨਾ ਹੀ ਮਿਲੇ। ਇਹੋ ਜਿਹੀ ਕੋਈ ਇਹ ਸਕੀਮ ਨਹੀਂ, ਕੋਈ ਐ ਨਹੀਂ ਹੈਗਾ ਵੀ ਇਹ ਕੋਈ ਪ੍ਰਾਈਵੇਟ ਕੰਪਨੀ ਹੈ ਵੀ ਆਪਣਾ ਪੈਸਾ ਲੈ ਕੇ ਭੱਜ ਜਾਊਗੀ, ਤਾਂ ਇਸ ਤਰ੍ਹਾਂ ਦਾ ਕੋਈ ਡਰ ਨਹੀਂ ਹੈ। ਤੀਸਰਾ ਇਸ ਦਾ ਫਾਇਦਾ ਹੈਗਾ ਵੀ ਇਹ ਜਿਹੜੀ ਸਕੀਮ ਹੈ, ਇਹ ਟੈਕਸ ਫ੍ਰੀ ਆ। ਜਦੋਂ ਵੀ 15 ਸਾਲਾਂ ਬਾਅਦ ਆਪਾਂ ਆਪਣਾ ਪੈਸਾ ਇਕੱਠਾ ਕਢਵਾਵਾਂਗੇ ਤਾਂ ਆਪਾਂ ਨੂੰ ਇਹਦੇ ਉੱਤੇ ਕੋਈ ਟੈਕਸ ਨਹੀਂ ਦੇਣਾ, ਬਿਲਕੁਲ ਜ਼ੀਰੋ ਆ। ਤੇ ਇਹ ਮਤਲਬ ਕਿ ਜਿਹੜਾ ਇਨਕਮ ਟੈਕਸ ਦੀ ਜਿਹੜੀ ਮਤਲਬ ਕਿ 80C ਦੇ ਤਹਿਤ ਬਿਲਕੁਲ ਟੈਕਸ ਫ੍ਰੀ ਹੈ ਇਹ ਜਿਹੜੀ ਅਮਾਉਂਟ ਆਪਾਂ ਨੂੰ ਲਾਸਟ ਦੇ ਉੱਤੇ ਮੈਚੁਰਿਟੀ ਦੇ ਟਾਈਮ ਤੇ ਮਿਲੂਗੀ। ਇਸ ਤੋਂ ਬਾਅਦ ਇਹਦਾ ਫਾਇਦਾ ਵੀ ਇਹਦੇ ਉੱਤੇ ਆਪਾਂ ਨੂੰ 7.1% ਦਾ ਚੱਕਰਵਰਤੀ ਵਿਆਜ ਮਿਲੂਗਾ, ਕੰਪਾਊਂਡਿੰਗ ਇੰਟਰਸਟ ਮਿਲੂਗਾ। ਤਾਂ ਇਹ ਇਸ ਸਕੀਮ ਦੇ ਮੇਨ ਮੇਨ ਜਿਹੜੇ ਫਾਇਦੇ ਆ। ਇਸ ਤੋਂ ਬਾਅਦ ਆ ਦੋਸਤੋ ਵੀ ਇਸ ਸਕੀਮ ਦੇ ਵਿੱਚ ਆਪਾਂ ਨੂੰ ਕਿੰਨੇ ਪੈਸੇ ਜਮ੍ਹਾਂ ਕਰਨੇ ਪੈਣਗੇ, ਵੀ 15 ਸਾਲਾਂ ਬਾਅਦ ਆਪਾਂ ਨੂੰ 19 ਲੱਖ ਰੁਪਏ ਦੇ ਕਰੀਬ ਜਾਂ 19.5 ਲੱਖ ਦੇ ਕਰੀਬ ਆਪਾਂ ਨੂੰ ਪੈਸਾ ਮਿਲ ਜਾਊਗਾ। ਤਾਂ ਇਸ ਸਕੀਮ ਦੇ ਵਿੱਚ ਦੋਸਤੋ, ਜੇਕਰ ਆਪਾਂ ਰੋਜ਼ ਦੇ ਲਾਈਏ ਜਾਂ ਡੇਲੀ ਦੇ ਲਾਈਏ ਤਾਂ ਆਪਾਂ ਨੂੰ 200 ਰੁਪਏ ਤੇ ਇੱਕ ਮਹੀਨੇ ਦੇ ਆਪਾਂ ਨੂੰ 6000 ਰੁਪਏ ਸਕੀਮ ਦੇ ਵਿੱਚ ਲਗਾਉਣੇ ਆ। ਤਾਂ ਇਸ ਤਰ੍ਹਾਂ ਇੱਕ ਸਾਲ ਦੇ ਵਿੱਚ ਜਿਹੜੇ ਆਪਾਂ ਟੋਟਲ ਪੈਸੇ ਲਾਵਾਂਗੇ ਤਾਂ ਉਹ 72,000 ਰੁਪਈਆ ਇੱਕ ਸਾਲ ਦੇ ਵਿੱਚ ਇਸ ਸਕੀਮ ਦੇ ਵਿੱਚ ਆਪਾਂ ਲਾਵਾਂਗੇ। ਤੇ ਇਸ ਸਕੀਮ ਦੇ ਉੱਤੇ ਆਪਾਂ ਨੂੰ 7.1% ਜਿਹੜਾ ਰੇਟ ਆਫ ਇੰਟਰਸਟ ਆ, ਉਹ ਮਿਲੂਗਾ ਤੇ ਉਹ ਕੰਪਾਊਂਡਿੰਗ ਇੰਟਰਸਟ ਮਿਲੂਗਾ। ਮਤਲਬ ਕਿ ਇੱਕ ਸਾਲ ਦੇ ਵਿੱਚ ਜੇ ਆਪਾਂ 72,000 ਰੁਪਏ ਲਾਇਆ, ਉਹਦੇ ਉੱਤੇ 7.1% ਇੰਟਰਸਟ ਲੱਗ ਕੇ ਜਿੰਨੀ ਅਮਾਉਂਟ ਬਣ ਗਈ, ਉਹ 72,000 ਦੇ ਵਿੱਚ ਪਲੱਸ ਹੋ ਜਾਊਗੀ। ਤੇ ਫਿਰ ਅਗਲੇ ਸਾਲ ਉਹ ਅਮਾਉਂਟ ਜਿਹੜਾ ਵਿਆਜ ਆਪਣਾ ਵਿੱਚ ਜੁੜਿਆ ਹੋਊ, ਉਹਦੇ ਉੱਤੇ ਫਿਰ ਵਿਆਜ ਲੱਗੂਗਾ। ਤਾਂ ਇਸ ਤਰ੍ਹਾਂ ਇਹ ਸਕੀਮ ਆ ਜਿਹੜੀ ਆਪਾਂ 15 ਸਾਲਾਂ ਤੱਕ ਚਲਾਉਣੀ ਆ। 15 ਸਾਲ ਮਤਲਬ ਕਿ ਲਗਾਤਾਰ ਆਪਾਂ ਨੂੰ 6000 ਰੁਪਏ ਮਹੀਨਾ ਇਸ ਸਕੀਮ ਦੇ ਵਿੱਚ ਡਿਪੋਜ਼ਿਟ ਕਰਨਾਗਾ, ਜਮ੍ਹਾਂ ਕਰਨਾਗਾ। ਤਾਂ ਦੋਸਤੋ, ਇਸ ਤੋਂ ਬਾਅਦ ਆ ਸਵਾਲ ਵੀ ਆਪਾਂ ਨੂੰ 15 ਸਾਲਾਂ ਬਾਅਦ ਕਿੰਨੇ ਰੁਪਏ ਜਿਹੜੇ ਮਿਲਣਗੇ। ਤਾਂ ਜੇਕਰ ਦੋਸਤੋ ਆਪਾਂ ਕੈਲਕੂਲੇਸ਼ਨ ਕਰੀਏ ਤਾਂ 72,000 ਰੁਪਏ ਇੱਕ ਸਾਲ ਦਾ ਹੈ ਤੇ ਇਹਨੂੰ ਆਪਾਂ 15 ਨਾਲ ਮਲਟੀਪਲਾਈ ਕਰੀਏ, 15 ਸਾਲ ਜੇ ਆਪਾਂ ਇਹਦੇ ਵਿੱਚ ਜਮ੍ਹਾਂ ਕਰਾਂਗੇ ਪੈਸੇ, ਤਾਂ ਇਹ 10 ਲੱਖ ਤੇ 80 ਹਜ਼ਾਰ ਰੁਪਏ ਆਪਣੇ ਬਣਿਓ ਜਮ੍ਹਾਂ ਹੋ ਜਾਊਗਾ।
ਕਿਉਂਕਿ ਬੂੰਦ ਬੂੰਦ ਨਾਲ ਤਲਾਬ ਭਰ ਜਾਂਦਾ, ਉਹ ਗੱਲ ਦੀ ਤਰ੍ਹਾਂ ਜੇਕਰ ਆਪਾਂ 200 ਰੁਪਇਆ ਦਿਨ ਦਾ ਤੇ 600 ਰੁਪਇਆ ਇੱਕ ਮਹੀਨੇ ਦਾ ਜਮ੍ਹਾਂ ਕਰਾਂਗੇ, ਤਾਂ ਇਹ 10,80,000 ਰੁਪਇਆ ਟੋਟਲ ਆਪਾਂ ਉਹਦੇ ਵਿੱਚ ਜਮ੍ਹਾਂ ਕਰ ਚੁੱਕੇ ਹਾਂ ਸਕੀਮ ਦੇ ਵਿੱਚ। ਤੇ ਇਸ ਤੋਂ ਬਾਅਦ ਜਿਹੜਾ ਆਪਾਂ ਨੂੰ ਪੈਸਾ ਮਿਲਣਾ ਦੋਸਤੋ, ਉਹ 19,52,000 ਤੇ 740 ਰੁਪਏ, ਇੰਨੇ ਰੁਪਏ ਆਪਾਂ ਨੂੰ 15 ਸਾਲਾਂ ਬਾਅਦ ਮਿਲ ਜਾਣਗੇ, ਜਿਹਨੇ ਰੁਪਇਆਂ ਦੇ ਨਾਲ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ, ਵਧੀਆ ਪੜ੍ਹਾਈ ਕਰਵਾ ਸਕਦੇ ਹਾਂ, ਜਾਂ ਫਿਰ ਉਹਨਾਂ ਦੀ ਮੈਰਿਜ ਕਰ ਸਕਦੇ ਹਾਂ, ਜਾਂ ਫਿਰ ਤੁਹਾਡਾ ਜੋ ਵੀ ਗੋਲ ਹੈਗਾ ਉਸ ਨੂੰ ਤੁਸੀਂ ਅਚੀਵ ਕਰ ਸਕਦੇ ਹੋ, ਉਸ ਨੂੰ ਅਸੀਂ ਪੂਰਾ ਕਰ ਸਕਦੇ ਹੋ। ਤਾਂ ਇਹ ਸਕੀਮ ਦੇ ਵਿੱਚ ਜਿਹੜਾ ਆਪਾਂ ਨੂੰ ਵਿਆਜ ਮਿਲੂਗਾ, ਕੰਪਾਊਂਡਿੰਗ ਇੰਟਰਸਟ ਮਿਲੂਗਾ, ਉਹ 8,72,000 ਤੇ 740 ਰੁਪਏ ਆਪਾਂ ਨੂੰ ਵਿਆਜ ਦੇ ਮਿਲ ਜਾਣਗੇ। ਤੇ ਇਹ ਜਿਹੜਾ 19,52,740 ਆਪਾਂ ਨੂੰ ਮਿਲਣਗੇ, ਇਸ ਉੱਤੇ ਆਪਾਂ ਕੋਈ ਟੈਕਸ ਨਹੀਂ ਦੇਣਾ, ਇਹ ਬਿਲਕੁਲ ਟੈਕਸ ਫ੍ਰੀ ਹੋਊਗਾ। ਤਾਂ ਇਸ ਤਰ੍ਹਾਂ ਇਹ ਜੇਕਰ ਕੋਈ ਬਹੁਤ ਘੱਟ ਰਿਸਕ ਦੇ ਵਿੱਚ ਪੈਸਾ ਜਮ੍ਹਾਂ ਕਰਨਾ ਚਾਹੁੰਦਾ, ਤਾਂ Post Office ਦੀ ਇਹ ਸਕੀਮ ਦੇ ਵਿੱਚ ਉਹ ਪੈਸਾ ਲਗਾ ਸਕਦਾ ਗਾ। ਬਾਕੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਮਤਲਬ ਕਿ ਜ਼ਿਆਦਾ ਇਹ ਚੀਜ਼ ਨੂੰ ਪ੍ਰਮੋਟ ਨਹੀਂ ਕਰ ਰਹੇ ਵੀ ਤੁਸੀਂ ਇਹਦੇ ਵਿੱਚ ਪੈਸਾ ਲਗਾਓ, ਪਰ ਜੇਕਰ ਤੁਹਾਡਾ ਮਨ ਮੰਨਦਾ ਗਾ ਤਾਂ ਤੁਸੀਂ ਇਹ ਸਕੀਮ ਦੇ ਵਿੱਚ ਪੈਸਾ ਲਗਾ ਸਕਦੇ ਹੋ, ਕਿਉਂਕਿ ਇਹ ਬਿਲਕੁਲ ਰਿਸਕ ਫਰੀ ਸਕੀਮ ਆ, ਤੁਹਾਡਾ ਪੈਸਾ ਸੁਰੱਖਿਅਤ ਰਹੂਗਾ। ਇਸ ਲਈ ਜੇਕਰ ਤੁਸੀਂ ਮਤਲਬ ਕਿ ਤੁਹਾਡਾ ਮਨ ਮੰਨਦਾ ਗਾ ਜਾਂ ਤੁਸੀਂ ਇਸ ਚੀਜ਼ ਦੇ ਵਿੱਚ ਇੰਟਰਸਟਿੰਗ ਹੋ, ਤਾਂ ਇਹ ਸਕੀਮ ਦੇ ਵਿੱਚ ਤੁਸੀਂ ਪੈਸਾ ਲਗਾ ਸਕਦੇ ਹੋ। ਤਾਂ ਸਾਰੇ ਦੋਸਤਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਤੇ ਅੱਗੇ ਆਉਣ ਵਾਲੀਆਂ ਵੀਡੀਓ ਜਾਂ ਵਧੀਆ ਅੱਗੇ ਆਉਣ ਵਾਲੀਆਂ ਨਵੀਆਂ-ਨਵੀਆਂ ਜਾਣਕਾਰੀਆਂ ਨੂੰ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਣ। ਤਾਂ ਸਾਰੇ ਦੋਸਤਾਂ ਦਾ ਇੱਕ ਵਾਰ ਦੁਬਾਰਾ ਫਿਰ ਧੰਨਵਾਦ। ਤਾਂ ਆਪਾਂ ਦੋਸਤੋ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਸਤਿ ਸ੍ਰੀ ਅਕਾਲ ਦੋਸਤੋ।